ਇਹ ਗੱਲਬਾਤ ਹੈ ਸਾਰੀ ਗੱਲ ਕੁੜੀ ਦੇ ਭਰਾਵਾਂ ਕੋਟਿਆ ਕਿਉਂ ਉਹ ਕੁੜੀ ਮੁਕਰ ਗਈ ਹੈ ਮੂੰਹ ਤੇ ਉਹਦਾ ਨਾਲ ਸਾਡੇ ਘੁੰਮਣ ਗਈ ਸੀ ਅੱਛਾ ਤੇ ਬਾਅਦ ਮੈਨੂੰ ਕਹਿੰਦੀ ਆ ਵੀ ਅਗਵਾ ਕੀਤਾ ਅੱਛਾ ਤੇ ਇਹਨਾਂ ਕੋ ਪਿਸਟਲ ਵੀ ਆ ਇਦਾਂ ਦੀਆਂ ਗੱਲਾਂ ਦੱਸਣ ਦੀ ਸੀ ਅੱਛਾ ਤੇ ਮੇਰੇ ਕੋ ਸਾਰੇ ਸਬੂਤ ਹੈਗੇ ਮੈਂ ਵੀਰੇ ਹੁਣਾਂ ਨੂੰ ਸਬੂਤ ਦਿਖਾਏ ਆ ਅੱਛਾ ਤੇ ਨਾਲ ਮੇਰੇ ਆਪ ਗਈ ਆ ਨਾਲ ਘੁੰਮਣ ਰਿਕਾਰਡਿੰਗਾਂ ਆਈਆਂ ਜਿੱਥੇ ਮੈਨੂੰ ਇਹਨੇ ਕਿਹਾ ਮੈਂ ਤੁਹਾਡੇ ਨਾਲ ਜਾਣਾ ਵਾ ਸਾਰਾ ਕੁਝ ਹੈਗਾ ਤੇ ਬਾਅਦ ਆਪਣੇ ਭਰਾਵਾਂ ਨੂੰ ਸੱਦ ਕੇ ਇੱਕ ਗੱਡੀ ਭਾਂਤੀ ਸਾਰੀ ਤੇ ਕਿਹਨਾਂ ਕੋਟਾ ਮਾਰ ਬੜੀ ਕੀਤੀ ਕੁੜੀ ਕਿੱਥੋਂ ਦੀ ਰਹਿਣ ਵਾਲੀ ਹੈ ਕੁੜੀ ਆਪਣੇ ਇੱਧਰ ਕਹਿੰਦੇ ਆ ਬਾਣਾ ਦੀ ਇੱਧਰ ਜੜੇ ਬਾਣੇ ਅੱਛਾ ਤੇ ਤੇਰਾ ਉਹਦੇ ਨਾਲ ਅਫੇਅਰ ਸੀ ਹਾਂਜੀ ਅਦਾ ਸੀ ਕਿੰਨੇ ਤੋਂ ਸਮੇਂ ਤੋਂ ਨਹੀਂ ਥੋੜਾ ਜਿਹਾ ਟਾਈਮ ਹੋ ਗਿਆ ਤਾਂ ਪਹਿਲਾਂ ਵੀ ਕਦੀ ਘੁੰਮਣ ਗਏ ਉਹਦੇ ਨਾਲ ਨਾ ਨਾ ਪਹਿਲੀ ਵਾਰ ਜਾਣਾ ਸੀ ਪਹਿਲੀ ਵਾਰ ਕਿਸ ਤਰ੍ਹਾਂ ਸਲਾਹ ਕਿਸ ਤਰ੍ਹਾਂ ਬਣੀ ਸਲਾਹ ਇਦਾਂ ਫੋਨ ਤੇ ਸਲਾਹ ਹੋਈ ਆ ਅੱਛਾ ਹਾਂ ਮੈਂ ਉਹਨਾਂ ਨੂੰ ਕਿਹਾ ਸੀ ਵੀ ਮੈਂ ਕੰਮ ਕਰਦਾ ਪਿਆ ਆ ਮੈਂ ਉਹ ਵੀ ਵੀਡੀਓ ਪਾਈ ਆ ਟੋਰ ਦੇ ਕੰਮ ਤੇ ਜਿਹੇ ਆਹੀਂ ਉਹ ਵੀ ਉਹਨਾਂ ਨੂੰ ਵੀਡੀਓ ਪਾਈ ਆ ਤੇ ਆਂਦੇ ਆ ਵੀ ਫਿਰ ਰਿਕਾਰਡਿੰਗ ਭੇਜੀ ਉਹਨਾਂ ਵੀ ਤਿੰਨ ਚਾਰ ਗਾਣੇ ਤੇ ਮੈਂ ਅਹੀਂ ਵੇਲੇ ਹੁੰਦਿਆਂ ਬਸ ਹੋਣ ਅਗੇ ਫਿਰ ਮੈਂ ਵੀ ਭੇਜੀ ਰਿਕਾਰਡਿੰਗ ਬਹੁਤ ਸਾਰੀ ਤੇ ਜਦੋਂ ਕੁੜੀ ਤੁਹਾਡੇ ਕਹਿਣ ਮੁਤਾਬਿਕ ਕੁੜੀ ਨੇ ਆਪਣੇ ਭਰਾਵ ਸੱਦੇ ਫਿਰ ਹਾਂ ਨਹੀਂ ਉਹ ਭਰਾ ਉਹਦੇ ਕਿਦੇ ਫੇਰ ਜੇ ਉਹਨਾਂ ਨੂੰ ਲੱਭਣ ਦੇ ਅੱਛਾ ਹਾਂ ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਆ ਬੜੀ ਯਾਰ ਪੁੱਛਿਆ ਵੀ ਧੰਮ ਗੱਲ ਦੀ ਨਹੀਂ ਚੁੱਪਚਾਪ ਬੈਠੇ ਇਹ ਇਹ ਬਈ ਗੱਲ ਐ ਮੈਨੂੰ ਦੱਸ ਦੋ ਅੱਛਾ ਤੇ ਉਹਨਾਂ ਇਸ ਗੱਲ ਦਾ ਮੇਰੇ ਤੋਂ ਪਰਦਾ ਰੱਖਿਆ ਵਾ ਬਾਕੀ ਗੱਲ ਉਹਨਾਂ ਦੱਸੀ ਨਹੀਂ ਮੈਨੂੰ ਮੇਰੇ ਵੀਰ ਮੈਨੂੰ ਲੱਭਦੇ ਫਿਰਦੇ ਇਹ ਗੱਲ ਉਹਨਾਂ ਦੱਸੀ ਨਹੀਂ ਤੇ ਜਦੋਂ ਵਾਰੇ ਬਿਰੋਨੇ ਬਹਿਲਤ ਹਨ ਤੇ ਮੋਰਚਲ ਪਿਛੇ ਲਾਰੇ ਐਵੇਂ ਫਿਰ ਗੱਡੀ ਗੱਡੀ ਵਾਵਾ ਭਜਾਈ ਗਈ ਤੇ ਇੱਕ ਗਾੜੀ ਬੰਦਾ ਆ ਗਿਆ ਤੇ ਉਹਦੇ ਵਿੱਚ ਮੋਰਚਲ ਵੱਜ ਗਿਆ ਉਹ ਤੋਂ ਬਚਾਈ ਅਸੀਂ ਤਾਂ ਟਾਇਰ ਪਾੜ ਗਿਆ ਟਾਇਰ ਪਾੜ ਗਿਆ ਤੇ ਗਾੜੀ ਆ ਕੇ ਅਸੀਂ ਪੜੇ ਗਏ ਤੇ ਨਾ ਉੱਥੇ ਬੰਦ ਕੜੇ ਕੜੇ ਮਾਰੇ ਆ ਇੱਕ ਡਾਂਗ ਵੀ ਮੁੰਡੇ ਕਿੰਨੇ ਕਿੰਨੇ ਕੋ ਜਾਣੇ ਸੀ ਇਹ 3-4 ਜਾਣੇ ਭਰਾ ਜਿਹਨੇ ਵੀ ਭਰਾ ਹੈ ਨਾ ਇਹ ਸਾਰੇ ਬਲੇ ਹਾਂ ਇਹ ਜਿਹਨੇ ਵੀ ਚਾਚੇ ਤਾਂ ਇਹ ਮੁੰਡੇ ਸਾਰੇ ਭਰਾਣ ਕੇ ਡੇ ਹੇ ਕਿ ਲੋਕੇਸ਼ਨ ਕੀ ਸੀ ਕਿੱਥੇ ਜੇ ਜਿਹੜਾ ਤੁਹਾਨੂੰ ਨੰਕੇ ਰਿਆਂਗੇ ਇਹ ਆਦਾ ਆਪਣਾ ਲੋਕੇਸ਼ਨ ਆ ਗਈ ਆ ਆਪਣਾ ਦੂਜਾ ਇਤੋਂ ਡਾੜੀ ਇਹ ਆਪਣਾ ਯੂਨਿਟ ਦੇ ਆਹ ਬੋਲਿਆ ਇਹ ਕਿ ਬੁੱਢਾ ਨੇ ਬਾਗਲੇ ਗੁਰਦਰਾ ਅੱਛਾ ਬਾਗਾਇਆ ਕਿ ਨਾਲੇ ਗੁਰਦਰਾ ਉੱਥੇ ਹੀ ਰਾਇਆ ਨਾ ਤੇ ਲਾਗੇ ਪਿੰਡ ਜਿਹੜਾ ਨਾ ਉਹਦਾ ਮੈਨੂੰ ਨਾ ਭੁੱਲ ਗਿਆ ਉੱਥੋਂ ਅਗਲਾ ਪਿੰਡ ਗੱਗੋਵਾ ਪੜਨੂੰਗਾ ਕੋ ਗੋਮਾਲ ਤਾਂ ਮੈਂ ਰਹਿਣਾ ਕੱਤਾ ਦੀ ਕਾਦੇ ਨਾਲ ਕੁੱਟਮਾਰ ਕੀਤੀ ਤੁਹਾਡੀ ਇਹਨਾਂ ਨੇ ਇੰਨਾ 1.5 ਮੋਟੇ ਕੜੇ ਹੀ ਕੜਿਆਣਾ ਕੁੱਟਮਾਰ ਕੀਤੀ ਆ ਤੇ ਲੱਗੇ ਜਿਹੜੇ ਛਡੌਣ ਵਾਲੇ ਸੀ ਉਹਨਾਂ ਨੂੰ ਧਮਕੀ ਦੰਡੇ ਵੀ ਜਿਹੜਾ ਵਿੱਚ ਆ ਮੈਂ ਤੁਹਾਨੂੰ ਇਹੀ ਕੁੱਟਣਾ ਮਾਰਨਾ ਤੇ ਕੋਈ ਛਡੰਗਾ ਨਹੀਂ ਸੀ ਤੇ ਇਹਨਾਂ ਉਹਨਾਂ ਕੋ ਡਾਂਕ ਹੋ ਗਏ ਡਾਂਗਾਂ ਵੀ ਮਾਰੀਆਂ ਵਾ ਬਾਵਾ ਤੇ ਲੱਕ ਤੇ ਮੂੰਹ ਤੇ ਮਪੀ ਇਹਨਾਂ ਕਿਤਰਲਾ ਲਾ ਮਾਰਦੇ ਆ ਬਾਵਾ ਇਹਨਾਂ ਮਪੀ ਕੜੇਗਾ ਹੁਣ ਤੁਹਾਡੀ ਅੱਖ ਨਹੀਂ ਖੁੱਲ ਰਹੀ ਅੱਖ ਦੇ ਕਿ ਵਜ੍ਹਾ ਹੈ ਅੱਖ ਦੇ ਵੀ ਆ ਕੜੇ ਵਜੇ ਆ ਵੀ ਸਾਰੇ ਜਿਹੜੇ ਕੜੇ ਵਜੇ ਆ ਅੱਛਾ ਹਾਂਜੀ ਆ ਫਿਰ ਅਰਕਾ ਦੇ ਕੜੇ ਮਾਰੇ ਉਹਨਾਂ ਤੇ ਤੁਹਾਡੀ ਗੱਡੀ ਜਾਂਦੀ ਕਿੱਧਰ ਦੀ ਪਲੈਨਿੰਗ ਸੀ ਗੱਡੀ ਆਪਣੀ ਇੱਥੋਂ ਸਿੱਧਾ ਜਨਾਲੇ ਜਾਂਦੀ ਨਹੀਂ ਨਹੀਂ ਜੇ ਤੁਸੀਂ ਇੱਕ ਲੜਕੀ ਨੂੰ ਗੱਡੀ ਦੇ ਵਿੱਚ ਬਿਠਾਇਆ ਕਿੱਧਰ ਦੀ ਜਾਂਦੀ ਪਲੈਨਿੰਗ ਕਿੱਧਰ ਜਾਂਦੀ ਸੀ ਜਾਂਦੀ ਪਲੈਨਿੰਗ ਅਸੀਂ ਤੇ ਇੱਥੇ ਆਪਣਾ ਪੀ ਜਾਣੀ ਇੱਥੇ ਮਿਲਦਾ ਪੀ ਜਾ ਆ ਕੀ ਉਹਨੇ ਕਹਿੰਦਿਆ ਹੈਲੋ ਫੂਡ ਹੈਲੋ ਫੂਡ ਹੈਲੋ ਫੂਡ ਗਏ ਹਾਂ ਤੇ ਇਹ ਆਂਦੀ ਵੀ ਮੇਰੇ ਭਰਾ ਤੇ ਮੈਂ ਚੱਲ ਧੀ ਗਈ ਉੱਥੇ ਗੇਣੀ ਤੇ ਉੱਥੋਂ ਹੀ ਸਿੱਧੀ ਫਿਰ ਫੜੇਗਾ ਮਤਲਬ ਹੈਲੋ ਫੂਡ ਤੋਂ ਪੀਜ਼ਾ ਲਏ ਸੀ ਨਾ ਨਾ ਐਂ ਦੇ ਇਹਨੇ ਨਾ ਕਿਹਾ ਪੀਜ਼ਾ ਵੇਚੀ ਰਹਿ ਗਿਆ ਹਾਂ ਕੁਝ ਨਹੀਂ ਮੱਪੀ ਲਿਆ ਉਥੋਂ ਗੱਡੀ ਜੂ ਬੈ ਗਏ ਅਸੀਂ ਬੈਕ ਕਰ ਲਈ ਗੱਡੀ ਤੇ ਇਥੋਂ ਸਿੱਧਾ ਚਲ ਗਿਆ ਆਪਣਾ ਫੜੇ ਕਰ ਚਲ ਗਏ ਹਾਂ ਅੱਛਾ ਹਾਂਜੀ ਫੜੇ ਘਰੋਂ ਜਾ ਕੇ ਇਹਦੇ ਅਸੀਂ ਪੀਰੇ-ਬੀਰੇ ਕਰਾਏ ਸੀ ਤੇ ਇਹਨਾਂ ਜੋ ਖਾਦਾ-ਖਾਦਾ ਨੇ ਅਸੀਂ ਪੈਕ ਕਰਾ ਕੇ ਨਾਲੇ ਲੈ ਜਾਂਦੇ ਅੱਛਾ ਹਾਂਜੀ ਬਸ ਇੰਨੀ ਗੱਲ ਹੋਈ ਤੇ ਹਣ ਕੇ ਇਹਨਾਂ ਬਾਰੇ ਮੈਨੂੰ ਘੇਰ ਲਿਆ ਸਾਰੇ ਇਹਨਾਂ ਨੂੰ ਮੈਂ ਆਂਦਾ ਵੀ ਰਹਾ ਮੈਂ ਮੇਰੀ ਗਲਤੀ ਨਹੀਂ ਆ ਗਈ ਬਾਈ ਤੇ ਇਹਨਾਂ ਸੁਣੇਗੇ ਨਹੀਂ ਨੇ ਤੇ ਇਹ ਉਥੇ ਗਾਲਾਂ ਕੱਢਦੇ ਆ ਮੁੰਡੇ ਹੀ ਟੇਪ ਗੱਡੀ ਦਾ ਟਾਇਰ ਪਾੜ ਗਿਆ ਨਾ ਘੇਰਿਆ ਜਦੋਂ ਤੇ ਬਾਰੇ ਉਤਰ ਗਿਆ ਸਾਰੇ ਇਹ ਕੜੇ ਕੜੇ ਮਰਨ ਲਿਆ ਵੇ ਹਾਂ ਤੋਂ ਮੇਰੀ ਅੱਖ ਨਹੀਂ ਖੁੱਲਦੀ ਸੀ ਹੂੰ ਕੰਪਲੀਟ ਕੀਤੀ ਠਾਣੇ ਹਾਂ ਗਈ ਠਾਣੇ ਮੈਂ ਵੀ ਮੈਨੂੰ ਆਪਣੇ ਦੋ ਮੁਲਾਜ਼ਮ ਲੈ ਕੇ ਆਏ ਉਹਨਾਂ ਨੇ ਹੀ ਫੜਾਇਆ ਮੈਨੂੰ ਠਾਣੇ ਅੱਛਾ ਕੁੜੀ ਵਾਲੇ ਨੇ ਫੜਾਇਆ ਕੁੜੀ ਵਾਲਿਆਂ ਨੇ ਮੈਨੂੰ ਫੜਾਇਆ ਅੱਛਾ ਹਾਂਜੀ ਉਹਨਾਂ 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 ਸ਼ਿਕਾਇਤ ਕੀਤੀ ਹਾਂਜੀ ਉਹਨਾਂ ਸ਼ਿਕਾਇਤ ਕੀਤੀ ਅੱਛਾ ਹਾਂਜੀ ਤੇ ਮੁਲਾਜ਼ਮ ਸਾਹਿਬ ਮੈਨੂੰ ਲੈ ਕੇ ਆਏ ਨੇ ਤੇ ਮੁਲਾਜ਼ਮ ਸਾਹਿਬ ਉਹਨਾਂ ਮੈਨੂੰ ਵੀ ਆਪਣਾ ਥੇ ਬਾਹਤਾ ਤੇ ਆਉਂਦਿਆਂ ਕੁੜੀ ਦੀ ਸ਼ਹਿਦ ਮਾਤਾ ਦੇ ਕੋਣ ਕਿ ਹੁਣ ਲੈ ਮੇਰੇ ਬੇਰੇ ਪਰ ਮਾਰਤਾ ਮਜ਼ਮਾ ਅੰਦਰ ਕੰਮ ਨੇ ਉਹਨਾਂ ਨੇ ਉਹਨਾਂ ਨੇ ਹਾਂਜੀ ਕੁੜੀ ਵਾਲਿਆੜੇ ਮਲਾਜ਼ਮਾਂ ਦੇ ਸਾਹਮਣੇ ਥੱਪੜ ਮਾਰਿਆ ਥੱਪੜ ਮਾਰਿਆ ਹਾਂਜੀ ਹੂੰ ਤੇ ਫਿਰ ਮਲਾਜ਼ਮ ਸਾਹ ਕੋ ਮੁਗੇ ਸੀ ਕਿ ਕੋਈ ਇਹ ਕੰਮ ਇੱਥੇ ਨਾ ਕਰੂ ਹੁਣ ਸਾਡੇ ਮ ਵੀ ਕਾਰਵਾਈ ਕੇ ਕੰਮ ਆ ਗਿਆ ਫਿਰ ਵੀਰ ਬਣਾ ਨੇ ਮੈਨੂੰ ਉੱਧਰ ਖੜਿਆ ਵਾ ਤੇ ਮੈਨੂੰ ਕਾਲੀ ਕਾਲੀ ਪੰਦੀ ਸੀ ਤੇ ਵੀਰ ਬਣਾ ਨੇ ਮੈਨੂੰ ਪਾਣੀ ਪਾਣੀ ਪਾਇਆ ਮੈਂ ਵੀ ਆਪਣੀ ਮੈਂ ਵੀ સેવા ਪੂਰੀ ਕੀਤੀ ਵੀਰ ਹਾਂ ਤੇ ਆਜੀ ਮੈਨੂੰ ਚੱਕਰ ਬੰਦੇ ਤੇ ਇਹਦੇ ਨਾਲ ਪਾਣੀ ਪਾਣੀ ਪਾਇਆ ਤੁਹਾਨੂੰ ਟਾਡੂ ਕੱ ਲੈ ਆਏ ਕੀ ਮੰਗ ਕਰਦੀ ਹੁੰਦੀ ਸੀ ਹੁਣ ਮੰਗਿਆ ਹੋਈ ਆ ਵੀ ਉਹਨਾਂ ਦੇ ਕਾਰ ਹਾਂਜੀ ਇਹ ਲੜਕਾ ਜਿਹੜਾ ਜੀ ਉਥੋਂ ਦਾ ਰਹਿਣ ਵਾਲਾ ਵਾ ਦਾ ਗੋਮਾਲ ਦਾ ਇਹ ਢੋਲ ਦਾ ਕੰਮ ਕਰਦਾ ਹੈ ਲੜਕੀ ਦੇ ਪਿੰਡ ਬਾਣ ਵਸਾਉ ਮੇਲਾ ਸੀਗਾ ਉਹਨਾਂ ਦੇ ਪਰਿਵਾਰਕ ਜਗ੍ਹਾ ਦੇ ਵਿੱਚ ਮੇਲਾ ਸੀਗਾ ਇਹ ਉੱਥੇ ਗਿਆ ਸੀ ਢੋਲ ਦੀ ਸਾਈ ਲੈ ਕੇ ਉੱਥੇ ਉਹਦੇ ਇਸ ਲੜਕੀ ਦੇ ਨਾਲ ਜਿਹੜਾ ਵਾ ਕੋਈ ਗੱਲਬਾਤ ਹੋ ਗਈ ਇਹਨਾਂ ਆਪਸ ਵਿੱਚ ਟੈਲੀਫੋਨ ਤੇ ਗੱਲ ਕਰਕੇ ਟਾਈਮ ਬਣਾ ਲਿਆ ਲੜਕੀ ਇੱਥੇ ਆ ਗਈ ਤੇ ਇਹਨੂੰ ਇਹ ਲੜਕੀ ਨੂੰ ਮਿਲਣ ਵਾਸਤੇ ਇਹਨੇ ਬੁਲਾ ਬੁਲਾ ਲਿਆ ਤੇ ਗੱਡੀ 'ਚ ਬਿਠਾ ਕੇ ਤੇ ਉਹਨੂੰ ਲੈ ਗਿਆ ਉਸ ਤੋਂ ਬਾਅਦ ਇਹਦਾ ਇੱਕ ਦੋਸਤ ਸੀਗਾ ਨਾਲ ਇੱਕ ਬੰਦਾ ਸੀਗਾ ਜੋ ਵੀਡੀਓ ਦੇ ਵਿੱਚ ਆ ਰਿਹਾ ਵਾ ਇਹਨਾਂ ਤਿੰਨਾਂ ਨੇ ਉਹਦੇ ਨਾਲ ਗਲਤ ਹਰਕਤਾਂ ਕੀਤੀਆਂ ਉਹ ਉਹਨਾਂ ਹਰਕਤਾਂ ਕਾਰਨ ਲੜਕੀ ਨੇ ਵਿਰੋਧ ਕੀਤਾ ਵਿਰੋਧ ਤੋਂ ਬਾਅਦ ਜਦੋਂ ਲੜਕੀ ਨੇ ਰੌਲਾ ਪਾਇਆ ਇੱਥੇ ਬਾਜ਼ਾਰ 'ਚ ਤੇ ਲੋਕ ਇਕੱਠੇ ਹੋ ਗਏ ਲੋਕਾਂ ਨੇ ਲੜਕੀ ਦੇ ਪਰਿਵਾਰ ਦੀ ਮਦਦ ਨਾਲ ਇਹਨਾਂ ਨੂੰ ਉੱਥੇ ਕਾਬੂ ਕਰਕੇ ਸਾਨੂੰ ਇਤਲਾਹ ਦਿੱਤੀ ਅਸੀਂ ਮੌਕੇ ਤੇ ਜਾ ਕੇ ਇਹਨੂੰ ਜਿਹੜਾ ਮੁੰਡੇ ਨੂੰ ਗ੍ਰਿਫਤਾਰ ਕਰ ਲਿਆ ਗੱਡੀ ਅਸੀਂ ਕਬਜ਼ੇ 'ਚ ਲੈ ਲਈ ਇਸ ਸਬੰਧ ਵਿੱਚ ਲੜਕੀ ਦਾ ਬਿਆਨ ਹਾਸਲ ਕਰਕੇ ਅਸੀਂ ਮਕਦਮਾ ਦਰਜ ਕਰ ਲਿਆ ਵਾ ਦੂਜੇ ਦੋਸ਼ੀ ਨੂੰ ਗ੍ਰਿਫਤਾਰ ਕਰਨ ਵਾਸਤੇ ਛਾਪੇ ਇਹ ਜਿਹੜੀ ਫੇਰ ਇਨਵੈਸਟੀਗੇਸ਼ਨ ਕਰਕੇ ਤੇ ਇਹਦਾ ਚਲਾਨ ਜਿਹੜਾ ਦਾਰਦ ਜਿਦਾ ਲੜਕੀ ਇਹਦਾ ਕਹਿਣਾ ਇਹ ਸੀ ਕਿ ਮੇਰੇ ਕੋ ਸਾਰੇ ਐਵੀਡੈਂਸ ਹੈਗੇ ਆ ਲੜਕੀ ਸਹਿਮਤੀ ਨਾਲ ਗਈ ਆ ਮੇਰੇ ਕੋ ਵੀਡੀਓ ਆਡੀਓ ਹੈਗੇ ਆ ਸਹਿਮਤੀ ਨਾਲ ਵੀ ਗਈ ਹੋਗੀ ਪਰ ਦੂਜੇ ਮੁੰਡੇ ਦਾ ਨਾਲ ਇਹਦੇ ਇਹਦੀ ਸਲਾਹ ਨਾਲ ਛੇੜਛੜ ਕਰਨਾ ਜਿਹੜਾ ਉਹ ਤਾਂ ਠੀਕ ਨਹੀਂ ਨਾ